ਸਵਾਬਸ ਤੁਸੀਂ ਇੱਥੇ ਤਬਾਹ ਕਰਕੇ ਰੱਖ ਦਿੱਤੀ ਸਰਕਾਰ ਨੇ 100 ਤੁਹਾਡੀ ਮਾਲ ਮੰਡੀ ਲੱਗੀ ਆ ਕਿਸੇ ਦੇ ਪਿਓ ਦਾ ਰਾਜ ਆ ਯਾਰ ਕੋ ਮਤਲਬ ਤੁਹਾਡੀਆਂ ਬਸਾਂ ਚਲਾਉਂਦੇ ਰਹੇ ਨੇ ਇਹ ਗੈਂਗਸਟਰ ਨੇ ਇਹ ਗੁੰਡੇ ਨੇ ਮੈਂ ਤਾਂ ਤੁਹਾਨੂੰ ਆਉਂਦੇ ਆ ਪੁੱਛਿਆ ਵੀ ਬਾਈ ਤੁਸੀਂ ਕੀ ਅਥਾਰਟੀ ਹੋ ਤੁਸੀਂ ਇੱਥੇ ਬੈਠੇ ਵੀ ਤਨਖਾਹਾਂ ਲਈ ਜਾਂਦੇ ਹੋ ਹੈਨਾ ਫੋਟ ਹੀ ਕਰ ਰਹੇ ਹਰ ਮਿੰਟ ਉਹਨਾਂ ਦੀਆਂ ਪ੍ਰਾਣੀਆਂ ਵੀ ਰੋਕ ਦਿਤੀਆਂ ਗਈਆਂ ਤੇ ਉਹ ਆਪਣਾ ਪ੍ਰੋਟੈਸਟ ਵੀ ਨਹੀਂ ਕਰ ਸਕਦੇ ਯਾਰ ਇਹ ਲੋਕ ਅਸੀਂ ਤਨਖਾਹ ਤੇ ਰੱਖੇ ਨੇ ਚਾਹੇ ਜੀਆ ਚਾਹੇ ਐਸਡੀਓ ਚਾਹੇ ਕਮਿਸ਼ਨਰ ਆ ਚਾਹੇ ਮੁੱਖ ਮੰਤਰੀ ਆ ਤੁਸੀਂ ਮਰਜ਼ੀ ਦੇ ਮਾਲਕ ਹੋ ਜਦੋਂ ਮਰਜ਼ੀ ਇਹਨਾਂ ਨੂੰ ਬੰਦ ਕਰ ਦਿਓ ਜਦੋਂ ਮਰਜ਼ੀ ਇਹਨਾਂ ਨੂੰ ਚਲਾ ਲਓ ਕੀ ਤਾਨਾ ਛਾਹੀਏ ਵੀ ਤੁਹਾਨੂੰ ਅੰਦਰ ਹੀ ਨਹੀਂ ਨੰਗੜ ਦੇਣਾ ਯਾਰ ਉਹ ਕਰਨੇ ਕਰਨ ਦਿਓ ਨਾ ਯਾਰ ਤੁਹਾਡਾ ਕੋ ਨੁਕਸਾਨ ਥੋੜੀ ਕਰ ਰਹੇ ਆ ਉਹਨਾਂ ਤਾਂ ਇੱਕ ਥੁਦੀ ਦੇਖ ਰਹੇ ਆ ਤੁਹਾਡੀਆਂ ਬੱਸਾਂ ਬੰਦ ਦੇਣਗੇ ਕਰੋ ਨਾ ਮੈਂ ਤਾਂ ਘਾਰ ਹੀ ਲਵਾਗਾ ਤੁਸੀਂ ਕਰੋ ਦੇ ਉੱਤੇ ਕੋ ਲਿਖਤੀ ਆਰਡਰ ਵਿਖਾ ਦਿਓ ਜੀ ਮੈਂ ਤੁਹਾਨੂੰ ਦੱਸਿਆ ਉਹ ਫੋਨ ਤੇ ਗੱਲ ਹੁਣ ਤੇ ਗੱਲ ਉਹ ਤੇ ਫਿਰ ਹੁਣ ਵੀ ਕਰੋ ਨਾ ਉਹਨਾਂ ਨੂੰ ਤੁਸੀਂ ਫੋਨ ਕਰ ਲਓ ਮੈਂ ਕੋ ਕਰੂੰਗਾ ਤੁਸੀਂ ਕਰੋ ਅਸੀਂ ਤੇ ਅੰਦਰ ਜਾਵਾਂਗੇ ਹਾਂਜੀ ਮੈਂ ਇਹ ਮੈਂ ਨਾ ਕੋ ਜਬਾਨ ਤੋਂ ਫਿਰਨ ਵਾਲਾ ਬੰਦਾ ਤੇ ਨਾ ਮੈਂ ਗਲਤ ਗੱਲ ਕਰਨਾ ਆਪਾ ਬੋਰਡਾਂ ਤੇ ਲਿਖ ਲਿਖ ਲਾਉਨੇ ਤੇ ਇਹ ਵੀ ਦੱਸੋ ਵੀ ਇਹਦਾ ਰੋਜ਼ਗਾਰ ਖੋលਿਆ ਇਹਦਾ ਟੱਬਰ ਜਿਹੜਾ ਭੁੱਖੇ ਮਾਰਨ ਦੀ ਕਗਾਰ ਤੇ ਲੈਣ ਦਾ ਦੋਸਤੋ ਪਹਿਲੀ ਗੱਲ ਤੇ ਇਹ ਨਾਦਰਸ਼ਾਈ ਹੈ ਮੈਂ ਉਸ ਦਿਨ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ 100 ਬੱਸ ਜਿਹੜੀ ਹੈ ਉਹ ਇੱਥੇ ਖੜੀ ਹੈ ਜਿਹੜੀ ਸ਼ਹਿਰ ਨੂੰ ਸਰਵਿਸ ਦਿੰਦੀ ਸੀ ਜਿਹੜੇ ਬੱਚੇ 5-5 10-10 ਹਜ਼ਾਰ ਦੇ ਉੱਤੇ ਨੌਕਰੀਆਂ ਕਰਦੇ ਨੇ ਉਹ ਬੱਸ ਦੇ ਵਿੱਚ ਕੁਛ ਹਾਟਿਓ ਜੀਟੀ ਰੋਡ ਨਹਿਰ ਤੱਕ ਆ ਜਾਂਦਾ ਸੀ α1 ਤੱਕ ਕੋਈ ਇਧਰੋਂ ਉਧਰ ਜਾ ਸਕਦਾ ਸੀਗਾ ਮਹਜ ਇਹਦੀ 10 ਰੁਪਏ ਟਿਕਟ ਸੀਗੀ ਔਰ ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਾਲੇ ਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਸਟੂਡੈਂਟਲੀ ਸੀਨੀਅਰ ਸਿਟੀਜ਼ਨਲੀ 5000 ਰੁਪਏ ਦਾ ਉਹਦਾ ਖਰਚਾ ਸੀਗਾ ਔਰ 1500 ਕਰੋੜ ਰੁਪਏ ਇਸ ਪ੍ਰੋਜੈਕਟ ਨੂੰ ਤਿਆਰ ਜੇ ਕਰਾਉਣਾ ਹੋਵੇ ਤੇ ਅੱਜ ਦੀ ਤਰੀਕ 'ਚ ਲੱਗੂਗਾ ਜਦੋਂ ਇਹਨੂੰ ਤਿਆਰ ਕਰਾਇਆ ਗਿਆ ਸੀ 2014 ਦੇ ਵਿੱਚ ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਏ 7-800 ਕਰੋੜ ਰੁਪਇਆ ਲੱਗਾ ਸੀਗਾ ਅੱਜ ਦੇ ਸਮੇਂ ਦੇ ਨਾਲ ਤੇ ਕਿੰਨੇ ਪੈਸੇ ਲੱਗਣਗੇ ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ 100 ਬਸ ਅੰਮ੍ਰਿਤਸਰ ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ ਤੁਸੀਂ ਮਾਲ ਮੰਡੀ ਜਾਓ ਇੱਕ ਸਕੀਮ ਆਈ ਸੀ ਜਵਾਰ ਲਾਲ ਨਹਿਰੂ ਮਿਸ਼ਨ ਅਰਬਨ ਜਿਹੜਾ ਮਿਸ਼ਨ ਸੀਗਾ ਸਾਰ ਮਨਮੋਹਨ ਸਿੰਘ ਉਹਨਾਂ ਨੂੰ ਲੋਕਾਂ ਨੇ ਵਾਸਤੇ ਪਾਏ ਸੀਗੇ ਕਿ ਤੁਸੀਂ ਅੰਮ੍ਰਿਤਸਰ ਦੇ ਹੋ ਔਰ ਅੰਮ੍ਰਿਤਸਰ ਲਈ ਕੁਝ ਕਰੋ ਉਹਨਾਂ ਨੇ ਸਮਾਰਟ ਸਿਟੀ ਚ ਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 100 ਦੇ ਕਰੀਬ ਬੱਸ ਦਿੱਤੀ ਸੀ ਅੱਜ ਉਹ ਵੀ ਕੰਡਮ ਹੋਈ ਉਹ ਉੱਥੇ ਲੱਗੀ ਹੈ ਮੈਂ ਇਹਨਾਂ ਦੇ ਐਕਸ਼ਨ ਨੂੰ ਇੱਕ ਕੱਲ ਫੋਨ ਕੀਤਾ ਕਿ ਯਾਰ ਉਹ ਬੱਸਾਂ ਚੱਲ ਕਿਉਂ ਨਹੀਂ ਰਹੀਆਂ ਔਰ ਉਹਨਾਂ ਦਾ ਤਰਕ ਇਹ ਸੀਗਾ ਮੈਨੂੰ ਕਿ ਉਹ 7 ਸਾਲ ਬੱਸ ਦੀ ਮਿਆਦ ਹੁੰਦੀ ਉਹ ਪੂਰੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਉਹ ਬੱਸ ਚਲਾ ਨਹੀਂ ਸਕਦੇ ਮੇਰਾ ਛੋਟਾ ਜਿਹਾ ਸਵਾਲ ਹੈ ਹੁਣ ਮੇਰੇ ਨਾਲ ਤੁਸੀਂ ਵਰਕਸ਼ਾਪ ਚ ਚਲੋ ਜਿਹੜੀ ਕਾਰਪੋਰੇਸ਼ਨ ਦੀ ਵਰਕਸ਼ਾਪ ਹੈ 20 20 ਸਾਲ ਪੁਰਾਣੀਆਂ ਟਰਾਲੀਆਂ 20 20 ਸਾਲ ਪੁਰਾਣੇ ਟਰੈਕਟਰ 20 20 ਸਾਲ ਪੁਰਾਣੀਆਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਚੱਲਦੀਆਂ ਨੇ 20 20 ਸਾਲ ਪੁਰਾਣੀਆਂ ਅਫਸਰਾਂ ਦੀਆਂ ਐਮਬੈਸਡਰ ਚੱਲਦੀਆਂ ਨੇ ਤੇ ਕੀ ਗੱਲ ਜਿਹਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲਣੀ ਹੋ ਬੱਸਾਂ ਚੱਲ ਨਹੀਂ ਸਕਦੀਆਂ ਕਿਹੜੀ ਸਾਜ਼ਿਸ਼ਣਾ ਇਹਨੂੰ ਬੰਦ ਕੀਤਾ ਗਿਆ ਕਿਉਂ ਨਹੀਂ ਇਹਦੇ ਉੱਤੇ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਨੂੰ ਚਾਲੂ ਕਰਨ ਦਾ ਜਿੰਨੇ ਮੈਂ ਉਸ ਦਿਨ ਤੇ ਜਨਤਾ ਨੂੰ ਲਾਂਤ ਪਾਈ ਸੀ ਕਿ ਇਹ ਪ੍ਰੋਜੈਕਟ ਤੁਹਾਡਾ ਹੈ ਤੁਸੀਂ ਇਹਦੇ ਮਾਲਕ ਹੋ ਇੱਕ ਸਟੋਡੀਅਨ ਨੇ ਚਾਹੇ ਕਮਿਸ਼ਨਰ ਚਾਹੇ ਮੁੱਖ ਮੰਤਰੀ ਚਾਹੇ ਮੰਤਰੀ ਉਹ ਚੌਂਕੀਦਾਰ ਨੇ ਸਾਡੇ ਪੈਸੇ ਜਨਤਾ ਦੇ ਨਾਲੇ ਪ੍ਰੋਜੈਕਟ ਬਣਦੇ ਨੇ ਜੇ ਬੰਦ ਹੈ ਤੇ ਇਹਦੇ ਉੱਤੇ ਸਵਾਲ ਕਰਨੇ ਚਾਹੀਦੇ ਨੇ ਇਹਨਾਂ ਨੂੰ ਪੁੱਛਣਾ ਚਾਹੀਦਾ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਚਾਹੀਦਾ ਉਹਦੇ ਨਾਲ ਨਾਲ ਜਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਹਣ ਤੱਕ ਇੱਥੋਂ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਗੱਲਾਂ ਤੇ ਕਰਦੇ ਹੋ ਕਈ ਕਹਿੰਦਾ ਮੈਂ ਫਲਾਈਟਸ ਲੈ ਕੇ ਆਉਂਗਾ ਅਮਰitsar ਕੋਈ ਕਹਿੰਦਾ ਮੈਂ ਟ੍ਰੇਨਸ ਚਲਾਉਂਗਾ ਕੋਈ ਕਹਿੰਦਾ ਮੈਂ ਵੀਐਫਐਸ ਸੈਂਟਰ ਖੋਲੂਗਾ ਇੱਥੇ ਕੋਈ ਕਹਿੰਦਾ ਮੈਂ ਇੱਥੇ ਵੀਜ਼ਾ ਕੰਪਨੀ ਖੋਲ ਦੂੰਗਾ ਮੈਡੀਕਲ ਇੱਥੇ ਹੋਣਗੇ ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੱਲਣ ਵਾਲੀਆਂ ਨੇ ਉਹਨਾਂ ਨੂੰ ਕਿਉਂ ਨਹੀਂ ਚਾਲੂ ਕੀਤਾ ਜਾ ਰਿਹਾ ਜਿਹਦੇ ਵਿੱਚ ਗਰੀਬ ਲੋਕਾਂ ਨੇ ਸਫ਼ਰ ਕਰਨਾ ਜਿਹਦੇ ਵਿੱਚ ਲੋਕ ਆਪਣੀ ਰੋਜ਼ਮਰਰਾ ਦੀ ਪੈਸੇ ਬਚਾ ਸਕਦੇ ਨੇ ਐਵੇਂ ਉਤਲੀਆਂ ਆਪਾ ਫੜੀ ਜਾਣੀਆਂ ਬਾਬਾ ਬੁੱਲੇ ਸ਼ਾਹ ਲਿਖਦੇ ਨੇ ਕਿ ਪੜ ਪੜੇ ਆਲਮ ਫਾਜ਼ਲ ਹੋਇਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹ ਭਗਵੰਤ ਮਾਨ ਅਸਮਾਨੀ ਉੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਗੱਲਾਂ ਵੜੀਆਂ ਵੜੀਆਂ ਕਰਦੇ ਹੋ ਸਰਕਾਰ ਦੇ ਬੋਰਡ ਦੇਖਦੇ ਹੋ 43000 ਨੌਕਰੀ ਦੇਤੀ ਅੱਜ ਮੈਂ ਚੈਲੇਂਜ ਨਾ ਕਹਿਣਾ ਜੇ ਤੁਹਾਡੇ ਚ ਹਿੰਮਤ ਹੈ ਜੇ ਤੂੰ ਸੱਚਾ ਵਾ ਭਗਵੰਤ ਮਾਨ ਤੇ 43000 ਦੇ ਵਿੱਚੋਂ 1500 ਮਰਫੀ ਕਰਕੇ ਉੱਤੇ ਲਾ ਵੀ ਮੈਂ 1500 ਬੱਚੇ ਦੀ ਨੌਕਰੀ ਖੋਹ ਵੀ ਲਈ ਆ ਜਿਹੜੇ ਉੱਥੇ ਕੰਮ ਕਰਦੇ ਸੀ ਆ ਬੱਚੀਆਂ ਖੜੀਆਂ ਇੱਥੇ ਆ ਭੈਣਾਂ ਖੜੀਆਂ ਇੱਥੇ ਜਿਹਦੀ ਨੌਕਰੀ ਆਉਟਸੋਰਸ ਵਾਲੇ ਨੂੰ ਦਿੰਦੇ ਹੋ ਉਹ ਵੀ ਬੋਰਡ ਦੇ ਉੱਤੇ ਤੁਸੀਂ ਐਂ ਚਮਕਾਉਂਦੇ ਹੋ ਜਿ ਤਰ੍ਹਾਂ ਸਰਕਾਰੀ ਨੌਕਰੀ ਦੇਤੀ ਆ ਤੇ ਹੈ ਕੀ ਆਉਟਸੋਰਸ ਦੇ ਉੱਤੇ ਕੱਚਿਆਂ ਦੇ ਵਿੱਚ ਨੌਕਰੀਆਂ ਦਿੰਦੇ ਹੋ ਪਤਾ ਨਹੀਂ ਘਰ ਨੂੰ ਕਦੋਂ ਇਹਨਾਂ ਚੱਲਦੇ ਕਰ ਦੇਣਾ ਜਿਹੜੇ ਰੋਕਣ ਵਾਲੇ ਮੈਂ ਉਹਨਾਂ ਨੂੰ ਵੀ ਕਹਿ ਸਰਕਾਰ ਮਿੰਟ ਚ ਬਲੀ ਦੇ ਦਿੰਦੀ ਆ ਆਪਣੇ ਸਿਰ ਦੇ ਉੱਤੇ ਭਾਂਡਾ ਜਿਹੜਾ ਗੰਦਾ ਭਾਂਡਾ ਸੁੱਟ ਲਈ ਤੇ ਕਿਸੇ ਦੇ ਸਿਰ ਦੇ ਉੱਤੇ ਵੀ ਭੰਦਿੰਦੀ ਆ ਸੋ ਇਹਨਾਂ ਦੇ ਸਿਰ ਦੇ ਉੱਤੇ ਐਡਾ ਮਾਣ ਨਾ ਕਰੋ ਗੱਲ ਇਹ ਆ ਵੀ ਇਹ ਬੱਸ ਚੱਲਣੀ ਚਾਹੀਦੀ ਆ ਇਹ ਰੋਕੀ ਕਿਉਂ ਗਈ ਆ ਇਹਨਾਂ ਦੇ ਨਾਲ ਫੇਰਾ ਪ੍ਰਧਾਨ ਨੇ ਇਹਨਾਂ ਦੇ ਨਾਲ ਬੜੇ ਐਫਰਟ ਕੀਤੇ ਸੈਕਟਰੀ ਨੂੰ ਮਿਲੇ ਔਰ ਦੁੱਖ ਕੀ ਲੱਗਦਾ ਜਿਹੜਾ ਜਿਹੜਾ ਕਸੂਰਵਾਰ ਹੈ ਉਹਨੂੰ ਜਾਣਨ ਦੀ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਇਹ ਬੱਸਾਂ ਕਿਸੇ ਕੰਪਨੀ ਨੂੰ ਦਿੱਤੀਆਂ ਗਈਆਂ ਸੀਗੀਆਂ ਉਹ ਕੰਪਨੀ ਕੋਲ ਟੈਂਡਰ ਸੀਗਾ 3 ਜੁਲਾਈ 2023 ਨੂੰ ਉਹ ਮੈਸੇਜ ਕਰਦੀ ਹੈ ਕੰਪਨੀ ਕਿ ਅਸੀਂ ਇਹ ਪ੍ਰੋਜੈਕਟ ਜਿਹੜਾ ਤੁਸੀਂ ਹੁਣ ਇੱਥੇ ਆਉਣ ਦੀ ਲੋੜ ਨਹੀਂ ਸਾਡੇ ਵੱਲੋਂ ਇਹ ਬੰਦ ਹੈ ਉਹ ਕੰਪਨੀ ਇੱਥੋਂ ਛੱਡ ਕੇ ਭੱਜ ਗਈ ਉਹਦੇ ਮੇਰਾ ਖਿਆਲ ਇੱਥੇ ਡਿਊਜ਼ ਹੋਣਗੇ ਉਹਦੀ ਸਿਕਿਉਰਿਟੀ ਸਰਕਾਰ ਕੋਲ ਹੋਊਗੀ ਇਹਨਾਂ ਲੋਕਾਂ ਦੀਆਂ ਸਾਲ-ਸਾਲ ਤੋਂ ਤਨਖਾਹਾਂ ਪੈਂਡਿੰਗ ਨੇ ਨਾ ਉਹ ਇਹਨਾਂ ਨੂੰ ਦਿੱਤੀਆਂ ਗਈਆਂ ਕੰਪਨੀ ਭੱਜ ਗਈ ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਐਫਰਟ ਕੀਤੇ ਜਿੰਨੇ ਵੀ ਇਹਦੇ ਮੁਲਾਜ਼ਮ ਨੇ ਉਹਨਾਂ ਨੇ ਐਫਰਟ ਇਹ ਕੀਤੇ ਕਿ ਉਹ ਸਰਕਾਰ ਕੋਲ ਅਪਰੋਚ ਕੀਤੀ ਕੋਈ ਇਹਨਾਂ ਮੰਤਰੀ ਨਹੀਂ ਛੱਡਿਆ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਕੋਈ ਇਹਨਾਂ ਐਮਐਲਏ ਨਹੀਂ ਛੱਡਿਆ ਜਿਹਦੇ ਕੋਈ ਇਹਨਾਂ ਮਤਲਬ ਐਮਪੀ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ ਔਰ ਸਰਕਾਰ ਨੇ ਇੱਕ ਫੈਸਲਾ ਕਰ ਦਿੱਤਾ ਜਦੋਂ ਇਹ ਬੱਸ ਬੰਦ ਹੋਈ ਸੀ 3/7/2023 ਨੂੰ ਕਿ ਡੀਸੀ ਰੇਟ ਦੇ ਉੱਤੇ ਇਹਨਾਂ ਨੂੰ ਰੱਖ ਲਿਆ ਜਾਵੇ ਔਰ ਇਹ ਬੱਸਾਂ ਚਾਲੂ ਕਰ ਦਿੱਤੀਆਂ ਜਾਣ ਇਹੋ ਗੱਲ ਹੋਈ ਹੈ ਜੀ ਡੀਸੀ ਰੇਟ ਦੇ ਵਿੱਚ ਫਰਕ ਇਹ ਸੀਗਾ ਡੀਸੀ ਰੇਟ ਦੇ ਉੱਤੇ ਪੈਸੇ ਬਣਦੇ ਸੀ 15000 ਰੁਪਿਆ ਮਹੀਨਾ ਨਹੀਂ ਡੀਸੀ ਰੇਟ 13200 ਰੁਪਿਆ ਜੀ ਡੀਸੀ ਰੇਟ ਤੇ ਪੈਸੇ ਬਣਦੇ ਸੀ 13200 ਰੁਪਿਆ ਔਰ ਕੰਪਨੀ ਕਿੰਨੇ ਦਿੰਦੀ ਸੀ 15869 ਕੰਪਨੀ ਦਿੰਦੀ ਸੀ 15869 ਰੁਪਏ ਮਹਿਜ 2000 ਰੁਪਏ ਦਾ ਫਰਕ ਸੀਗਾ ਸਾਰੇ ਬੱਚੇ ਆ ਸਾਰੀਆਂ ਧੀਆਂ ਪੈਣਾ ਬੱਸ ਚਲਾਉਣ ਲਈ ਤਿਆਰ ਹੋ ਗਈਆਂ ਸੀਗੀਆਂ 20 25 50 ਬੰਦੇ ਇੱਕ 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 ਤਬਕਾ ਕਹਿੰਦਾ ਕਿ ਬੱਸ ਨਹੀਂ ਚੱਲਣੀ ਚਾਹੀਦੀ ਕਿਉਂਕਿ ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ ਇਹਨਾਂ ਲੋਕਾਂ ਨੇ ਉਹ ਘੱਟ ਗਿਣਤੀ ਸੀਗੇ ਇਹਨਾਂ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤੀ ਵੀ ਉਹਨਾਂ ਨੂੰ ਸਮਝਾ ਲਿਆ ਜਾਵੇ ਨਹੀਂ ਤੇ ਪੁਲਿਸ ਦੇ ਨਾਲ ਠਾ ਦਿੱਤਾ ਜਾਵੇ ਸ਼ਹਿਰ ਨੂੰ ਵੀ ਇਹਦਾ ਸੁਖ ਹੈ ਤੇ ਜਦੋਂ ਸਰਕਾਰ ਨੇ ਪਲਾਨ ਕੀਤਾ ਸਰਕਾਰ ਦੇਖੋ ਕਿਸ ਤਰੀਕੇ ਦਬਾਅ ਚ ਆਉਂਦੀ ਆ ਤੇ ਉਹਨਾਂ ਨੇ ਕੁਝ ਕਿਸਾਨ ਯੂਨੀਅਨ ਦੇ ਬੰਦੇ ਇੱਥੇ ਉਹ ਲੈਣ ਦੇ ਤੇ ਉਹਨਾਂ ਨੇ ਆ ਕੇ ਇੱਥੇ ਬਸ ਜਿਹੜੀ ਉਹ ਪੱਕੀ ਵੀ ਇਹ ਅਸੀਂ ਚੱਲਣ ਹੀ ਨਹੀਂ ਦੇਣੀ ਜਿੱਨਾਂ ਚਿਰੇ ਰੇਟ ਨਹੀਂ ਤੈਹ ਹੁੰਦੇ ਜਿੱਨਾਂ ਚਿਰੇ ਸਾਰਾ ਕੁਝ ਨਹੀਂ ਹੁੰਦਾ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਵੱਡੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਬੜੀ ਵੱਡੀ ਲੜਾਈ ਲੜਦੇ ਹੋ ਯਾਰ ਤੁਸੀਂ ਕਈ ਲੋਕ ਤੁਹਾਡੇ ਇਹੋ ਜਿਹੇ ਆ ਕੇ ਤੁਹਾਡੇ ਵਿੱਚ ਜਿਹੜੇ ਸਿਰਫ ਆਪਣਾ ਪੈਰਾਮੀਟਰ ਚੈੱਕ ਕਰਦੇ ਨੇ ਕਿ ਸਾਡੀ ਪਾਵਰ ਕਿੰਨੀ ਕ ਹੈ ਸਾਡੇ ਕੋ ਕਮਿਸ਼ਨਰ ਚਾਲੂ ਹੁੰਦਾ ਸਾਡੇ ਕੋ ਮਤਲਬ ਡੀਸੀ ਚਾਲੂ ਹੁੰਦਾ ਸਾਡੇ ਕੋਲੋਂ ਐਸਐਸਪੀ ਚਾਲੂ ਹੁੰਦਾ ਆਪਣੀ ਪਾਵਰ ਚੈੱਕ ਕਰਨ ਦੇ ਚੱਕਰ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਬੰਦ ਕਰਾ ਦਿੱਤੇ ਜਾਂਦੇ ਨੇ ਹੁਣ ਸ ਕਿਉਂਕਿ ਤੁਸੀਂ ਕਾਰਪੋਰੇਸ਼ਨ ਕਮਿਸ਼ਨ ਨੂੰ ਮੁਲਾਕਾਤ ਕੀਤੀ ਹੈ ਤਾਂ ਕੀ ਹੁੰਛਟਸ ਕੇਸ ਪ੍ਰੋਜੈਕਟ ਦਾ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਦੇਖੋ ਬੜੀ ਮਤਲਬ ਮੈਂ ਉਹਨਾਂ ਨੂੰ ਛੋਟੀ ਜੀ ਗੱਲ ਪੁੱਛੀ ਮੈਂ ਕਿਹਾ ਜੀ ਇਹਦਾ ਖਰਚਾ ਕਿੰਨਾ ਮਹਜ ਉਹਨਾਂ ਮੈਨੂੰ ਕਿਹਾ ਕਿ 2 ਕਰੋੜ ਰੁਪਈਆ 2 ਤੋਂ 2.5 ਕਰੋੜ ਰੁਪਈਆ ਦਾ ਮੰਥਲੀ ਖਰਚਾ ਮੈਂ ਉਹਨਾਂ ਨੂੰ ਇੱਥੋਂ ਤੱਕ ਕਹਿ ਦਿੰਦਾ ਕਿ 2.5 ਕਰੋੜ ਰੁਪਈਆ ਤੁਸੀਂ ਸਾਡੇ ਸ਼ਹਿਰ ਨੂੰ ਟੈਕਸ ਲਾ ਲਓ ਟੈਕਸ ਕਿਸ ਤਰੀਕੇ ਲਾਓ ਟੈਕਸ ਸਾਨੂੰ ਦੱਸ ਕੇ ਲਾਓ ਇਹ ਨਾ ਲਾਓ ਕਾਉਸ ਇਸ ਲਾ ਦਿੱਤਾ ਮੁੜ ਕੇ ਟੈਕਸ ਸਾਡੇ ਵਰਤੇ ਹੋਰ ਤਰੀਕੇ ਜਾਂਦੇ ਨੇ ਤੁਸੀਂ ਸਾਨੂੰ ਕਹੋ ਕਿ ਜਿਹੜਾ ਸੌ ਜਿਹੜਾ 200 ਗਜ ਦਾ ਘਰ ਹੈ ਉਹ ਮਤਲਬ 100 ਰੁਪਏ ਦੇਊਗਾ ਠੀਕ ਹੈ ਜੀ ਉਹਦੇ ਵਿੱਚ ਜਿਹਦਾ 50 ਗਜ ਚ ਘਰ ਹੋਣਾ ਉਹਨੇ ਸਫਰ ਚ ਆਪਣੇ 50 ਰੁਪਏ ਪੂਰੇ ਕਰ ਲੈਣੇ ਨੇ ਬੱਸਾਂ ਦੇ ਵਿੱਚ ਉਹ ਮਤਲਬ ਗਰੀਬ ਆਦਮੀ ਹੋਊਗਾ ਨਾ ਤੇ ਜਿਹਦਾ 200 250 ਗਜ ਤੋਂ ਘਰ ਉੱਤੇ ਹੋਊਗਾ ਮੇਰੇ ਵਰਗੇ ਦਾ ਉਹਨੂੰ 200 ਰੁਪਏ ਦਾ ਫਰਕ ਕੋਈ ਨਹੀਂ ਪੈਣਾ ਉਹਨੂੰ ਇਹਦੇ ਬਦਲੇ ਟ੍ਰੈਫਿਕ ਸ਼ਹਿਰ ਦੇ ਵਿੱਚ ਸਹੀ ਮਿਲ ਜਾਣਾ ਵਾ ਕੰਮ ਸੇ ਕੰਮ ਜੇ ਤੁਸੀਂ ਸਾਡੇ ਉੱਤੇ ਟੈਕਸ ਲਾ ਲਓ ਨਹੀਂ ਮੰਨਦੇ ਤੇ ਤੁਹਾਨੂੰ ਮੈਂ ਇੱਕ ਗੱਲ ਦੀ ਗਾਰੰਟੀ ਕਰਦਾ 2 ਕਰੋੜ ਰੁਪਈਆ ਮੈਂ ਸ਼ਹਿਰ ਦਾ ਤੁਹਾਨੂੰ 200 ਬੰਦਾ ਮਿਲਾ ਦਿੰਨਾ ਜਿਹੜਾ ਲੱਖ ਰੁਪਈਆ ਤੁਹਾਨੂੰ ਪਰ ਮੰਥ ਜਿੰਨੇ ਜਿੰਨੇ ਮਹੀਨੇ ਦਾ ਮਰਜ਼ੀ ਐਡਵਾਂਸ ਲੈ ਲਓ ਸਾਨੂੰ ਸੁਖ ਤੇ ਦਿਓ ਸ਼ਹਿਰ ਨੂੰ ਯਾਰ 2 ਕਰੋੜ ਰੁਪਈਆ ਤੁਸੀਂ ਕਹਿ ਦਿਓ ਸਾਡੇ ਹੱਥ ਖੜੇ ਹੋ ਗਏ ਭਗਵੰਤ ਮਾਨ ਦੇ ਤੇ ਕਾਰਪੋਰੇਸ਼ਨ ਦੇ ਵੀ ਸਾਡੇ ਹੱਥ ਖੜੇ ਨੇ ਤੁਸੀਂ ਚਲਾ ਲਓ 2 ਕਰੋੜ ਰੁਪਈਆ ਮੈਂ ਤੁਹਾਨੂੰ ਮਾਈਕ ਦੇ ਸਾਹਮਣੇ ਕਹਿੰਨਾ ਅਸੀਂ ਤੁਹਾਨੂੰ ਇਕੱਠਾ ਕਰਕੇ ਮਹੀਨੇ ਦਾ ਦੇਣ ਨੂੰ ਤਿਆਰ ਆ ਜਿੱਥੋਂ ਮਰਜ਼ੀ ਦਈਏ ਕੰਮ ਸੇ ਕੰਮ ਲੋਕਾਂ ਨੂੰ ਸੁਖ ਤੇ ਦਿਓ ਇੱਥੋਂ ਈਵਨ ਮੈਂ ਉਹਨਾਂ ਨੂੰ ਇੱਥੋਂ ਦਾ ਗੱਲ ਕ ਉਹ ਤੁਸੀਂ ਸਾਡਾ ਸ਼ਹਿਰ ਦਾ ਏਰੀਆ ਘੇਰ ਕੇ ਉਹਨੂੰ ਤਬਾਹ ਕੀਤਾ ਹੋਇਆ ਕਮ ਸੇ ਕਮ ਜਿੰਨੀ ਦੇਰ ਬੱਸ ਨਹੀਂ ਚੱਲਦੀ ਉਹਦੇ ਵਿੱਚ ਕੋਈ ਐਮਰਜੈਂਸੀ ਸਰਵਿਸ ਇੰਨੀ ਗਰਮੀ ਹੈ ਖੜਾ ਹੋਇਆ ਜਾ ਰਿਹਾ ਇੱਥੇ ਬੱਚਿਆਂ ਨੂੰ ਸਕੂਲੀ ਬੱਚਿਆਂ ਨੂੰ ਉਹਦੇ ਵਿੱਚੋਂ ਮਤਲਬ ਬੱਸੇਜ਼ ਉਹਨਾਂ ਦੇ ਆਟੋ ਲੰਘ ਜਾ ਕਰਨ ਵਨਵੇ ਔਰ ਲਿਮਟ ਦੇ ਨਾਲ ਜਿੰਨੀ ਵੀ ਟ੍ਰੈਫਿਕ ਲਿਮਟ ਹੈ ਸਪੀਡ ਲਿਮਟ ਦੇ ਨਾਲ ਇੱਕ ਤਰਫਾ ਇੱਥੋਂ ਲੰਘ ਜਾ ਕਰਨ ਕਿਤੇ ਨਾ ਕਿਤੇ ਵਰਤੋਂ ਚ ਤੇ ਲਿਆਓ ਸਿਰਫ ਤਨਖਾਹਾਂ ਲੈਣ ਦਾ ਮਤਲਬ ਹੈ ਸਾਡੇ ਦੇਸ਼ ਦੀ ਬਦਕਿਸਮਤੀ ਹੈ ਤੁਸੀਂ ਬਾਹਰਲੇ ਮੁਲਖ ਚ ਜਾਓ ਨਾ ਉਹ ਸੋਚਦੇ ਨੇ ਸਾਡੀ ਅਗਲੀ ਪੀੜੀ ਤਰੱਕੀ ਕਿਦਾਂ ਕਰੂਗੀ ਸਾਡੇ ਬੱਚੇ ਸਰਵਾਈਵ ਕਿਦਾਂ ਕਰਨਗੇ ਤੇ ਸਾਡੇ ਹੁਕਮਰਾਨ ਪਤਾ ਕੀ ਕਰਦੇ ਆ ਸਾਡੇ ਅਫਸਰशाही ਪਤਾ ਕੀ ਕਰਦੀ ਆ ਵੀ ਸਾਡਾ ਟਾਈਮ ਟੱਪ ਜਾਣਾ ਚਾਹੀਦਾ ਯਾਰ ਸਾਡੀ ਰਿਟਾਇਰਮੈਂਟ ਤੱਕ ਮਤਲਬ ਕੱਖ ਖਣਾਵੇ ਸਾਡੀ ਮौज-ਮਸਤੀ ਬਣੀ ਰਹੇ ਸਾਡੇ ਉੱਤੇ ਕੋ ਦਾਗ ਨਾ ਲੱਗੇ ਅਗਲੀ ਪੀੜੀ ਵੱੜਦੀ ਠੱਠੇ ਖੂਚ ਇਹਦੇ ਬਾਰੇ ਕਿੰਨੇ ਸੋਚਣਾ ਆ 100 ਬਸ ਤੁਹਾਨੂੰ ਦਰਦ ਨਹੀਂ ਆਉਂਦਾ ਯਾਰ ਮਤਲਬ ਲੋਕਾਂ ਨੇ ਪਾਈ ਪਾਈ ਟੈਕਸ ਦਿੱਤਾ ਕੋਈ ਚੀਜ਼ ਲਿਆਉਂਦੇ ਤੇ ਟੈਕਸ ਐ ਸਿਕੰਦਰ ਜੀ ਤੁਹਾਡੀ ਕਮੀਜ਼ ਦੇ ਉੱਤੇ ਆਟੇ ਦੇ ਉੱਤੇ ਚੌਲ ਦੇ ਉੱ ਸਨਾ ਬੱਸਾਂ ਬੜੀਆਂ ਔਰ ਤੁਸੀਂ ਮਰਜੀ ਦੇ ਮਾਲਕ ਹੋ ਜਦੋਂ ਮਰਜੀ ਇਹਨਾਂ ਨੂੰ ਬੰਦ ਕਰ ਦਿਓ ਜਦੋਂ ਮਰਜੀ ਇਹਨਾਂ ਨੂੰ ਚਲਾ ਲਓ ਇਹ ਇੱਕ ਤਾਨਾਸ਼ਾਈ ਹੈ ਹੋਰ ਕੀ ਹੈ ਅੱਜ ਪ੍ਰੋਟੈਸਟ ਰੱਖਿਆ ਸੀ ਪ੍ਰੋਟੈਸਟ ਨਹੀਂ ਸੀਗਾ ਇਹਨਾਂ ਸਿਰਫ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਇੰਨਾ ਅਸੀਂ ਮੁਲਾਜ਼ਮ ਆ ਮੈਂ ਤਾਂ ਉਦੋਂ ਹੀ ਇੱਕ ਦਿਨ ਇੱਥੋਂ ਬੋਲ ਗਿਆ ਸੀਗਾ ਹੁਣ ਕਮਿਸ਼ਨਰ ਸਾਹਿਬ ਨੂੰ ਮੇਰਾ ਮਿਲਣ ਦਾ ਪ੍ਰੋਗਰਾਮ ਸੀਗਾ ਇਹਨਾਂ ਨੇ ਮੈਨੂੰ ਕਿਹਾ ਦੀ ਸਾਨੂੰ ਲੋਕਾਂ ਨੂੰ ਸੁਣੋ ਤੇ ਸਹੀ ਇੱਕ ਕਰੀ ਆ ਕੇ ਅਸੀਂ ਤੇ ਚਾਹਨੇ ਬੱਸਾਂ ਚੱਲਣ ਘੱਟ ਰੇਟ ਤੇ ਵੀ ਅਸੀਂ ਚਲਾਉਣ ਨੂੰ ਤਿਆਰ ਸੀਗੇ ਮਤਲਬ ਫੇਰ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦਿਓ ਮਹਿਜ ਸ਼ਹਿਰ ਦੀ ਨੁ ਕੀ ਸਰਕਾਰ ਗੁਰੂ ਨਗਰੀ ਆ ਯਾਰ ਹਰਮੰਦਰ ਸਾਹਿਬ ਦੇ ਨਾਮ ਦੇ ਉੱਤੇ ਤੇ ਲੋਕੀ ਜਾਣ ਤੱਕ ਵਾਰ ਦਿੰਦੇ ਨੇ ਘਰ ਦੀਏ ਟੇਡ ਤੱਕ ਵਾਰ ਦਿੰਦੇ ਨੇ ਲੱਖ ਲਾਹਣ ਤਾਂ ਵੀ ਸਰਕਾਰ 2 ਕਰੋੜ ਰੁਪਇਆ ਮਹੀਨਾ ਇਸ ਸ਼ਹਿਰ ਨੂੰ ਸਬਸਿਡੀ ਨਹੀਂ ਦੇ ਸਕਦੀ 2 ਕਰੋੜ ਰੁਪਇਆ ਸਰਕਾਰ ਸ਼ਹਿਰ ਨੂੰ ਫੰਡ ਨਹੀਂ ਦੇ ਸਕਦੀ ਲੱਖ ਲਾਹਣ ਤਾਂ ਮੈਂ ਕਹਿਣਾ ਚਾਹੁੰਦਾ ਵੀ ਆ ਆ ਤਰੀਕਾ ਸਾਡਾ ਇੱਕ ਸਾਲ ਹੋ ਗਿਆ ਵਿੱਚੋਂ ਕਈ ਬੱਸਾਂ ਤੇ ਕੰਡਮ ਹੋ ਗਈਆਂ ਹੋਣੀਆਂ ਚੱਲਣ ਦੀ ਹਾਲਤ ਵਿੱਚ ਵੀ ਨਹੀਂ ਮੈਂ ਹੁਣ ਇਹਨਾਂ ਦੇ ਇੰਚਾਰਜ ਨੇ ਜੀ ਉਹਨਾਂ ਨੂੰ ਪੁੱਛਿਆ ਬੜਾ ਵਧੀਆ ਉਹਨਾਂ ਸਾਡੇ ਨਾਲ ਡੀਲ ਕੀਤਾ ਇੱਕ ਮਿੰਟ ਬੀਬਾ ਜੀ 100 ਦੇ ਵਿੱਚੋਂ 97 ਬੱਸਾਂ ਚੋਂ 60 ਅੱਜ ਵੀ ਜਿਹੜੀਆਂ ਮਤਲਬ ਰੋਡ ਦੇ ਉੱਤੇ ਰਨਿੰਗ ਉਹਨਾਂ ਦੀ ਹੋ ਸਕਦੀ ਹੈ ਉਹ 60 ਬੱਸਾਂ ਚਲਾਈਆਂ ਜਾਣ ਦੂਜੀ ਚੀਜ਼ ਜਿਹੜੀਆਂ ਉਧਰ ਬੱਸਾਂ ਕੰਡਮ ਨੇ ਕਮ ਸੇ ਕਮ ਉਹਨਾਂ ਨੂੰ ਕਿਸੇ ਜਗ੍ਹਾ ਦੇ ਉੱਤੇ ਖਿਲਾੜ ਕੇ ਉੱਥੇ ਕੋਈ ਡਿਸਪੈਂਸਰੀਜ਼ ਬਣਾ ਦਿੱਤੀਆਂ ਜਾਣ ਉਹਨਾਂ ਦੇ ਵਿੱਚ ਕੋ ਵਰਤੋਂ ਚ ਤੇ ਲਿਆਓ ਯਾਰ ਸਮਾਨ ਚੋਰੀ ਹੁੰਦਾ ਉਧਰ ਵੀ ਤੁਸੀਂ ਦੇਖੋ ਬੱਸਾਂ ਦੀ ਹਾਲਤ ਕੀ ਹੋ ਗਈ ਆ ਸਿਟੀ ਬੱਸ ਦੀ ਗੱਲ ਕਰ ਰਿਹਾ ਸਿਟੀ ਬੱਸ ਦੀ ਗੱਲ ਕਰ ਰਿਆਂ ਅੱਜ ਉਹ 100 ਬੱਸ ਕੰਡਮ ਹੋ ਗਈ 100 ਇਹ ਵੀ ਕੰਡਮ ਹੋ ਜਾਣੀ ਹੈ ਤੇ ਜਾਣਾ ਕਿੱਥੇ ਆ ਮਤਲਬ ਪੈਸਾ ਕਿੱਦਾ ਗਿਆ ਯਾਰ ਤੁਸੀਂ ਤੇ ਰੋਕ ਲਾ ਦਿੱਤੀ ਉਹਦੇ ਉੱਤੇ ਮੈਂ ਕਹਿੰਦਾ ਏਡੀ ਵੱਡੀ ਬੱਸ ਹੈ ਜਿਹੜੀਆਂ ਉੱਥੇ ਸਿਟੀ ਬੱਸਾਂ ਲੱਗੀਆਂ ਨੇ ਇਹਨਾਂ ਸਾਈਡ ਬੱਸ ਹੈਗੀ ਆ ਤੁਸੀਂ ਰੋਡ ਤੇ ਨਹੀਂ ਚੜਾਉਣੀ ਨਾ ਚੜਾਓ ਉਹਨਾਂ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਡਿਸਪੈਂਸਰੀ ਚਾਲੂ ਕਰ ਦਿੱਤੀਆਂ ਜਾਣ ਯਾਰ ਮੈਡੀਕਲ ਕੈਂਪ ਲਾ ਲੈ ਦੋ ਬੱਸਾਂ ਕੋਵਿਡ ਚ ਚਾਲੂ ਕੀਤੀਆਂ ਸੀ ਅੱਜ ਵੀ ਤੁਹਾਨੂੰ ਕਾਰਪੋਰੇਸ਼ਨ ਜਾ ਕੇ ਤੁਸੀਂ ਵਿਜ਼ਿਟ ਕਰਿਓ ਦੋ ਪਿੱਛੇ ਲੱਗੀਆਂ ਨੇ ਉਹ ਕੋਵਿਡ ਦਾ ਇਹਨਾਂ ਉਹ ਰੂਮ ਤਿਆਰ ਕੀਤਾ ਸੀਗਾ ਉਹ ਬੱਸਾਂ ਦੇ ਵਿੱਚ ਐਂਬੂਲੈਂਸ ਤਿਆਰ ਕੀਤੀ ਸੀ ਆਪਾਂ ਕਰਨਾ ਹੀ ਕੁਛ ਨਹੀਂ ਚਾਹੁੰਦੇ ਹੌਲੀ ਹੌਲੀ ਇਹਨਾਂ ਦੀ ਮਿਆਦ ਵੀ ਮੁੱਕ ਜਾਣੀ ਹੈ ਉਹ ਉੱਥੇ ਕਿਹਾ ਜਾਂਦਾ ਵੀ 7 ਸਾਲ ਉਹਨਾਂ ਨੂੰ ਹੋ ਕੰਡਮ ਕਰ ਦਿੱਤੀਆਂ ਜਾਣਗੀਆਂ ਔਰ ਕੱਲਾ ਪ੍ਰਸ਼ਾਸਨ ਕਸੂਰਵਾਰ ਨੇ ਉੱਥੇ ਪਿੱਛੇ ਜਾ ਕੇ ਬੱਸਾਂ ਦੀ ਹੋ ਸਕਦਾ ਤੁਹਾਨੂੰ ਇਜਾਜ਼ਤ ਦੇ ਦੇਣ ਜਾਂ ਆਪ ਹੀ ਮੇਰੇ ਕੋ ਫੁਟੇਜ ਹੋਊਗੀ ਤੁਸੀਂ ਲੈ ਲਿਓ ਕੌਣ ਇਹਨੂੰ ਬੰਦ ਕਰਾਉਂਦਾ ਕਿਹੜੇ ਲੋਕਾਂ ਦੇ ਕਾਰੋਬਾਰ ਨੂੰ ਨੁਕਸਾਨ ਹੁੰਦਾ ਜਿਹੜੇ ਬੱਸਾਂ ਨਾਲ ਬੰਦ ਕਰਾਉਂਦੇ ਨੇ ਉੱਥੇ ਜਾਓ ਜਦੋਂ ਕਿਤੇ ਬੱਸ ਜਾਂਦੀ ਹੈ ਆਊਟਸਾਈਡ ਏਰੀਆ ਦੇ ਵਿੱਚ ਤੇ ਲੋਕੀ ਪੱਥਰ ਮਾਰ ਕੇ ਇਹਨਾਂ ਦੇ ਸ਼ੀਸ਼ੇ ਤੋੜਦੇ ਨੇ ਯਾਰ ਆ ਸਾਡੀ ਫਿਤਰਤ ਹੈ ਆ ਸਾਡਾ ਜਮੀਰ ਹੈ ਕਿ ਆਪਣੀ ਪ੍ਰਾਪਰਟੀ ਨੂੰ ਅਸੀਂ ਨੁਕਸਾਨ ਕਰਾਉਨੇ ਆ ਸਰਕਾਰੀ ਪ੍ਰਾਪਰਟੀ ਚੱਲੇ ਨਾ ਸਾਡੇ ਮਾਫੀਆਜ਼ ਦੇ ਕਾਰੋਬਾਰ ਚੱਲਣ ਪ੍ਰਾਈਵੇਟ ਬੱਸੇਸ ਜਿਹੜੀਆਂ ਚੱਲਣ ਇਸ ਤਰੀਕੇ ਉਹ ਵੇਖੋ ਉਹਨਾਂ ਦੇ ਸ਼ੀਸ਼ੇ ਤੋੜੇ ਨੇ ਉਹ ਟੁੱਟਣ ਦੀ ਕੋਤੋਂ ਕੀ ਨਹੀਂ ਹੈਗੀ ਨਾ ਥੱਲੇੋਂ ਵੱਜੀ ਆ ਨਾ ਸਾਈਡ ਤੋਂ ਵੱਜੀ ਆ ਸ਼ੀਸ਼ੇ ਤੋੜੇ ਨੇ ਪੱਥਰ ਮਾਰ ਮਾਰ ਕੇ ਇਹ ਜਨਤਾ ਦਾ ਵੀ ਹਾਲ ਯਾ ਯਾਰ ਇਹ ਲੋਕ ਅਸੀਂ ਤਨਖਾਹ ਤੇ ਰੱਖੇ ਨੇ ਚਾਹੇ ਜੀਏ ਆ ਚਾਹੇ ਐਸ ਡੀਓ ਆ ਚਾਹੇ ਕਮਿਸ਼ਨਰ ਆ ਚਾਹੇ ਮੁੱਖ ਮੰਤਰੀ ਇਹ ਸਾਡੀ ਤਨਖਾਹ ਤੇ ਪੜਦੇ ਨੇ ਇਹਨਾਂ ਨੂੰ ਕੋਈ ਮਸਲਾ ਕੋਈ ਹੱਲ ਨਜ਼ਰ ਆਉਂਦਾ ਜੀ ਵਿਖਾਈ ਦਿੰਦਾ ਕੁਛ ਦੇਖੋ ਮਸਲੇ ਅੱਗੇ ਵੀ ਬਹੁਤ ਸਾਰੇ ਹੱਲ ਹੋਣ ਵਾਲੇ ਨੇ ਇਹ ਲੋਕ ਪ੍ਰੋਟੈਸਟ ਕਰਨ ਆਏ ਜੇ ਸਰਕਾਰ ਨੂੰ ਸ਼ਰਮ ਚਾਹੀਦੀ ਹੈ ਕਿ ਇਹਨਾਂ ਦੇ ਉੱਤੇ ਗੌਰ ਕਰੇ ਇਹ ਮਤਲਬ ਇੱਕ ਜੈਨੂਇਨ ਜាំ ਮਸਲਾ ਸ਼ਹਿਰ ਦੇ ਵਿੱਚ ਬੱਸਸ ਚੱਲਣੀਆਂ ਚਾਹੀਦੀਆਂ ਨੇ ਅਸੀਂ ਤੇ ਇਹਨਾਂ ਨੂੰ ਕਹਿ ਸਕਦੇ ਹਾਂ ਨਾ ਜਿੱਥੋਂ ਤੱਕ ਉਹ ਸਦਨ ਕਮਿਸ਼ਨਰ ਕੋ ਵੀ ਜਾਵਾਂਗੇ ਉੱਥੇ ਕਾਰਪੋਰੇਸ਼ਨ ਵੀ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ ਮੈਂ ਕਦੀ ਧਰਨਿਆਂ 'ਚੋ ਵਿਸ਼ਵਾਸ ਨਹੀਂ ਰੱਖਦਾ ਕਿ ਰੋਡ ਜਾਮ ਕਰ ਦਿਓ ਮੈਂ ਇਹੋ ਜੀ ਚੀਜ਼ ਮੈਂ ਕਹ ਰਿਹਾ ਕਮਿਸ਼ਨਰ ਕੋ ਜਾਵਾਂਗੇ ਤੇ ਚੰਡੀਗੜ੍ਹ ਤੱਕ ਹੋ ਆਏ ਨੇ ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਕਮਿਸ਼ਨਰ ਸਾਹਿਬ ਨੂੰ ਮੈਂ ਕਿਹਾ ਕਿ ਇੱਕ ਨਵੀਂ ਪ੍ਰਪੋਜ਼ਲ ਬਣਾ ਕੇ ਭੇਜੀ ਜਾਵੇ ਜੇ ਸਰਕਾਰ ਕਵੇ ਕਿ ਸਾ ਰਵਾਸੀ ਇਹਨਾਂ ਬੱਸਾਂ ਨੂੰ ਚਲਾਉਣ ਨੂੰ ਤਿਆਰ ਆ ਕੰਮ ਸੇ ਕੰਮ ਤੁਸੀਂ ਕਹੋ ਸਾਡੇ ਕੋਲ ਨਹੀਂ ਹੋ ਸਕਦਾ ਤੇ ਅਸੀਂ ਤੁਹਾਨੂੰ 2 ਕਰੋੜ ਰੁਪਈਆ ਕਿਸੇ ਤਰੀਕੇ ਵੀ ਇਹਨਾਂ ਨੂੰ ਚਾਲੂ ਕੀਤਾ ਜਾਵੇ ਬਿਲਕੁਲ ਜੀ ਦੂਜੀ ਚੀਜ਼ ਆ ਵੀ ਦੋਵੇਂ ਤੱਤ ਪਰਨੇ ਨੂੰ ਚਲਾਉਣ ਲਈ ਉਹ ਕਹਿੰਦੇ ਆ ਵੀ ਸਾਡੇ ਜਿਹੜੇ ਪੈਸੇ ਕੱਟੇ ਜਾਂਦੇ ਸੀਗੇ ਬੰਦਾ ਤੇ 100 ਰੁਪਏ ਦਾ ਮਤਲਬ ਨੁਕਸਾਨ ਨਹੀਂ ਜਾਂਦਾ ਤੇ ਸਾਡੇ ਪੈਸੇ ਕੋ ਕੱਟੇ ਜਾਣਗੇ ਜੀ ਇੱਕ ਮਿੰਟ ਜੀ ਡਰਾਈਵਰੀ ਕਰਨੀ ਹੈ ਮੇਰੀ ਫੇਰ ਬੇਨਤੀ ਹੈ ਸਰਕਾਰ ਨੂੰ ਵੀ ਇਹ ਵੀ ਟੰਟਾ ਮੁੱਕ ਗਿਆ ਵੀ ਕੌਣ ਬੰਦ ਕਰਾਉਣਾ ਚਾਹੁੰਦਾ ਤੇ ਕੌਣ ਨਹੀਂ ਕਰਾਉਣਾ ਚਾਹੁੰਦਾ ਸਾਰੇ ਹੀ ਚਾਹੁੰਦੇ ਨੇ ਇਹ ਚੱਲੇ ਇੱਕ ਦੂਜੇ ਤੇ ਦੋਸ਼ ਲਾਉਣ ਸ਼ਹਿਰ ਦਾ ਵੀ ਭਲਾਵਾ ਬੰਦ ਹੋ ਗਿਆ ਤੁਸੀਂ ਵੇਖੋ ਕੱਲਾ ਤੁਹਾਡਾ ਨਹੀਂ ਤੁਹਾਡਾ ਤੇ ਨੁਕਸਾਨ ਹੈਗਾ ਤਨਖਾਹਾਂ ਦਾ ਬਾਕੀ ਸ਼ਹਿਰ ਵੇਖੋ ਬੱਚੇ ਵਿਚਾਰੇ ਕਿੰਨੇ ਕਿੰਨੇ ਪੈਸੇ ਬਚਾਉਂਦੇ ਸੀਗੇ ਕਿੰਨਾ ਕਿੰਨਾ ਦਾ ਟਾਈਮ ਬਚਦਾ ਸੀਗਾ ਕਿਤੋਂ ਕਿਤੇ ਜਾਣਾ ਹੋਵੇ ਤੇ ਨੁਕਰ ਬਿਠਾ ਲੇ ਬਈਆ ਫੇਰ ਇਹ ਅੰਦਰ ਵੇਲੇ ਬੈਠੀ ਕੀ ਤਨਖਾਹਾਂ ਲੰਦੇ ਪਏ ਇਹ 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 ਵੀ ਬਹਿਣੇ ਚਾਹੀਦਾ ਘਰ ਮੈਨੂੰ ਵੀ ਕਾਰ ਬਿਠਾਣਾ ਚਾਹੀਦਾ ਕਿਸੇ ਦੀ ਵੀ ਰੋਜੀ ਰੋਟੀ ਮੈਂ ਨਹੀਂ ਕਹਿੰਦਾ ਖੋ ਆਪਾਂ ਕੱਲ ਕਮਿਸ਼ਨਰ ਨਾਲ ਗੱਲ ਕਰਾਂਗੇ ਆਪਾਂ ਸਾਡਾ ਮਸਲਾ ਬਸਾਂ ਚਲਾਉਣ ਦਾ ਵਾ ਸਾਡਾ ਮਸਲਾ ਕੋ ਇੱਕ ਦੂਜੇ ਨਾਲ ਤਕਰਾਰ ਵਧਾਉਣ ਚ ਨਹੀਂਗਾ ਉਹ ਕਰਾਦੀਆਂ ਮਜਬੂਰੀਆਂ ਚੁੱਕ ਕੇ ਬੈਠੀਆਂ ਸਾਰਾ ਪਰਿਵਾਰ ਮਤਲਬ ਕਿ ਇਤੋਂ ਜਿਹੜੀ ਕੀ ਨਾਮ ਬੇਟਾ ਤੇਰਾ ਸਰ ਮੇਰਾ ਨਾਮ ਰਾਜਵੀਰ ਕੌਰ ਰਾਜਵੀਰ ਕੌਣ ਕੌਣਾ ਤੇਰੇ ਘਰ ਚ ਮੇਰੇ ਪਾਪਾ ਨਹੀਂ ਹੈਗੇ ਭਰਾ ਵਾ ਤੇ ਭਰਾ ਥੋੜਾ ਮੈਂਟਲੀ ਡਿਸਟਰਬ ਆ ਹਾਂ ਹਾਂਜੀ ਸਿਸਟਰ ਕੀ ਕਰਦੇ ਆ ਸਿਸਟਰ ਪੀ ਜੀ ਡੀ ਸੀ ਕਰਦੀ ਪਈ ਆ ਪੜਦੀ ਆ ਜੀ ਕਿਦਾਂ ਗੁਜ਼ਾਰਾ ਚੱਲਦਾ ਹੈ ਸਰ ਰਿਸ਼ਤੇਦਾਰ ਥੋੜੀ ਬਹੁਤੀ ਹੈਲਪ ਕਰਦੇ ਆ ਹੋਰ ਨਹੀਂ ਕੁਝ ਵੀ ਮੈਂ ਇੱਥੇ ਮੈਟਰੋ ਚ ਲੱਗੀ ਆ ਉਹਦੇ ਨਾਲ ਹੀ ਸਾਰਾ ਹੁੰਦਾ ਸੀ ਕਿੰਨੀ ਤਨਖਾਹ ਸੀ ਤੇਰੀ 10000 ਵੀ ਨਾ ਮੈਂ ਹੋਰ ਨਹੀਂ ਕਿਸੇ ਨੂੰ ਕਹਿਣਾ ਚਾਹੁੰਦਾ ਵੀ ਅਫਸਰ ਜਿਹੜੇ ਆ ਮੈਂ ਸਮਝਦਾ ਉਹਨਾਂ ਦੇ ਹੱਥ ਜਿਹੜੇ ਬੰਨੇ ਹੋਣਗੇ ਮੈਂ ਤੈਨੂੰ ਕਹਿਣਾ ਚਾਹੁੰਨਾ ਭਗਵੰਤ ਸਿਆ ਵੀ ਆ ਬੱਚੀ ਦਾ ਹਾਲ ਵੇਖ ਕੀ ਨਾਮ ਹੈ ਤੇਰਾ ਰਾਜਵੀਰ ਕੌਰ ਰਾਜਵੀਰ ਕੌਰ ਆ ਘਰ ਦੇ ਵਿੱਚ ਇੱਕ ਭੈਣ ਪੜਦੀ ਆ ਭਰਾ ਮੈਂਟਲੀ ਡਿਸਟਰਬ ਆ ਹਾਂਜੀ ਫਾਦਰ ਹੈ ਫਾਦਰ ਐਕਸਪਾਇਰ ਹੋ ਗਿਆ ਫਾਦਰ ਐਕਸਪਾਇਰ ਹੋ ਗਏ ਆ ਇਹ ਬੱਸ ਤੋਂ ਗੁਜ਼ਾਰਾ ਕਰਕੇ ਤੇ ਘਰ ਦਾ ਜਿਹੜਾ ਉਹ ਰੋਟੀ ਪਾਣੀ ਚੱਲਦਾ ਸੀਗਾ ਤੇ ਹੁਣ ਰਿਸ਼ਤੇਦਾਰਾ ਕੋ ਮੰਗ ਮੰਗ ਖਾਂਦੇ ਆ ਕਿੰਨੀ ਕ ਆਪਾਂ ਪੰਜਾਬ ਨੂੰ ਨੌਕਰੀਆਂ ਦਿੱਤੀਆਂ ਕਿੰਨਾ ਕੁ ਰਜਗਾਰ ਦਿੱਤਾ ਆਪਾਂ ਬੋਰਡਾਂ ਤੇ ਲਿਖ ਲਿਖ ਲਾਉਨੇ ਤੇ ਇਹ ਵੀ ਦੱਸੋ ਵੀ ਇਹਦਾ ਰਜਗਾਰ ਖੋ ਲਿਆ ਇਹਦਾ ਟੱਬਰ ਜਿਹੜਾ ਭੁੱਖੇ ਮਾਰਨ ਦੀ ਕਗਾਰ ਤੇ ਲੈਣ ਦਾ ਮੈਂ ਸਿਰਫ ਤੈਨੂੰ ਕਹਿਣਾ ਚਾਹੁੰਦਾ ਸਪੈਸ਼ਲ ਤੈਨੂੰ ਪਾਉਂਗਾ ਤੇਰੇ ਫੋਨ ਦੇ ਉੱਤੇ ਤੇਰੇ ਦੋਵਾਂ ਪੀਏ ਨੂੰ ਪਾਉਂਗਾ ਵੀ ਇਹ ਸੁਣ ਆਹ ਹਾਲਾਤ ਨੇ ਯਾਰ ਜਿਹੜੀ ਚੀਜ਼ ਕੋਸ਼ਿਸ਼ ਕਰ ਰਿਹਾ ਨਾ ਅਪਨੋਰ ਮਾ ਆਵੇ ਮੈਂ ਮਾ ਕੀਤੀ 10 ਉੱਚੀ ਬੋਲ ਹਾਂਜੀ ਮੈਂ ਐਮਏ ਪੰਜਾਬੀ ਦੀ ਕੀਤੀ ਹੋਈ ਆ ਤੇ ਕਰਦੇ ਕੀ ਇੱਥੇ ਇੱਥੇ ਮੈਂ ਟਿਕਟ ਕਲੈਕਟਰ ਸੀਗੀ ਟਿਕਟ ਕਲੈਕਟਰ ਹਾਂਜੀ ਹੋਰ ਕਿਤੇ ਵੀ ਕੰਪਨੀਆਂ ਦੇ ਵਿੱਚ ਬਹੁਤ ਰੈਜ਼ਿਊਮ ਦੇ ਕੇ ਆਈ ਹੋਈਆਂ ਉਹ ਕਹਿ ਦਿੰਦੇ ਆ ਰੈਫਰੈਂਸ ਲੈ ਕੇ ਆਓ ਜਾਂ ਫਿਰ ਕਹਿ ਦਿੰਦੇ ਆ ਤੁਹਾਡੀ ਮੈਰਿਜ ਹੋ ਜਾਣੀ ਹੈ ਅਸੀਂ ਤੁਹਾਨੂੰ ਕੰਮ ਸਿਖਾਵਾਂਗੇ ਫਿਰ ਤੁਸੀਂ ਹਟ ਜਾਣਾ ਆ ਇਹ ਰਿਜੈਕਸ਼ਨ ਕਰਕੇ ਫਿਰ ਬਾਅਦ ਵਿੱਚ ਉਹ ਫਿਰ ਰੱਖਦੇ ਨਹੀਂ ਹੈਗੇ ਸਰ ਇੱਕ ਲੇਡੀ ਆ ਨੀਨਾ ਮੈਡਮ ਆ ਉਹ ਨਾ ਉਹਦਾ ਬੇਟਾ ਵਾ ਨਾ ਮਤਲਬ ਕਿ ਉਹਦੇ ਪਤੀ ਵੀ ਨਹੀਂ ਹੈਗੇ ਸਿਰਫ ਆਪਣਾ ਗੁਜ਼ਾਰਾ ਉਹ ਤੋਂ ਕਰਦੀ ਹੈ ਬੇਟੀ ਉਹਨਾਂ ਵਿਆਹ ਦਿੰਦੀ ਆ ਉਹ 60 ਸਾਲ ਦੀ 50 ਸਾਲ ਸਰ ਉਹ ਤੜਕੇ 5 ਵਜੇ ਆ ਕੇ ਸਟਾਪ ਤੇ ਆਨ ਡਿਊਟੀ ਹੋਉਂਦੇ ਹੀ ਆ ਤੁਹਾਨੂੰ ਵੀ ਸਾਡਾ ਟਿਕਟ ਕਲੈਕਟਰ ਟਿਕਟ ਕਲੈਕਟਰ ਹੀ ਹੋਣਾ ਹੈ ਅਸੀਂ ਤਰਲਾ ਮੈਨੂੰ ਦੁਕਰ ਕੇ ਚਲੋ ਸਾਡੇ ਮੈਨੇਜਰ ਨੇ ਉਹਨਾਂ ਨੂੰ ਗਾਰਡ ਦੀ ਡਿਊਟੀ ਦਵਾਈ ਹੋਈ ਕੋਈ ਗੱਲ ਨਹੀਂ ਜੀ ਕੱਲ ਆਉਂਦੇ ਮੈਂ ਮੇਰੇ ਕੋ ਜਨਾ ਹੋਇਆ ਮੈਂ ਲੜੂੰਗਾ ਜੀ